ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਕੁਝ ਅਲੱਗ ਜਿਹੀ ਲੁੱਕ ਦੇ ਸੂਟ। ਇਹ ਆਇਆ ਆਪਣੇ ਕੋਲੇ ਥ੍ਰੈਡ ਵਰਕ ਦੇ ਉੱਪਰ ਰੈਡੀ ਹੋ ਕੇ। ਕਈ ਭੈਣਾਂ ਪੁੱਛਦੀਆਂ ਰਹਿੰਦੀਆਂ ਨੇ ਕਿ ਤੁਸੀਂ ਜੇ ਅਸੀਂ ਥ੍ਰੈਡ ਵਰਕ ਤੇ ਰੈਡੀ ਕਰਵਾਉਣਾ ਹੋਵੇ, ਹੈਂਡ ਵਰਕ ਤੇ ਰੈਡੀ ਕਰਵਾਉਣਾ ਹੋਵੇ, ਆਪਾਂ ਹਰ ਤਰ੍ਹਾਂ ਦੀ ਸੂਟ ਰੈਡੀ ਕਰਕੇ ਦਿੰਨੇ ਆ। ਬਹੁਤ ਭੈਣਾਂ ਨੂੰ ਕਰਕੇ ਦੇ ਵੀ ਚੁੱਕੇ ਆ, ਬਹੁਤ ਦੂਰ ਦੂਰ ਤੱਕ ਪਹੁੰਚਦੇ ਕਰ ਵੀ ਚੁੱਕੇ ਆ। ਆਪਣੇ ਕੋਲ ਕਿਸੇ ਵੀ ਤਰ੍ਹਾਂ ਦਾ ਤੁਸੀਂ ਹੈਂਡ ਵਰਕ ਦਾ ਡਿਜ਼ਾਈਨ ਕਰਵਾਉਣਾ, ਕਿਸੇ ਵੀ ਤਰ੍ਹਾਂ ਦਾ ਤੁਸੀਂ ਥ੍ਰੈਡ ਵਰਕ ਦਾ ਡਿਜ਼ਾਈਨ ਕਰਾਉਣਾ, ਹਰ ਤਰ੍ਹਾਂ ਦਾ ਵਰਕ ਤੁਹਾਨੂੰ ਅਵੇਲੇਬਲ ਮਿਲੂਗਾ ਜੀ ਤੇ ਬਹੁਤ ਹੀ ਰੀਜ਼ਨੇਬਲ ਪ੍ਰਾਈਜ਼ਾਂ ਦੇ ਵਿੱਚ ਆਪਾਂ ਦਵਾਂਗੇ। ਸਟੱਫ ਪੂਰਾ ਵਧੀਆ, ਜਿੱਦਾਂ ਦੇ ਤੁਸੀਂ ਫੈਬਰਿਕ ਤੇ ਕਰਵਾਉਣਾ ਚਾਹੁੰਦੇ ਹੋ ਉਹ ਵੀ ਤੁਸੀਂ ਦੱਸ ਸਕਦੇ ਹੋ। ਜਿਸ ਤਰ੍ਹਾਂ ਦਾ ਵੀ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ ਉਸੇ ਤਰ੍ਹਾਂ ਦਾ ਤੁਹਾਨੂੰ ਡਿਜ਼ਾਈਨ ਰੈਡੀ ਹੋ ਕੇ ਮਿਲੂਗਾ। ਅੱਜ ਜਿਹੜਾ ਮੈਂ ਸੂਟ ਰੈਡੀ ਹੋ ਕੇ ਆਇਆ, ਇਹਦੀ ਮੈਂ ਤੁਹਾਨੂੰ ਸ਼ੋਅ ਕਰ ਰਹੀ ਹਾਂ ਤੇ ਬਾਕੀ ਮੈਂ ਇਹਦੇ ਵਿੱਚ ਤੁਹਾਨੂੰ ਕਰੂੰਗੀ ਸਾਰੇ ਕਲਰਸ ਸ਼ੋ ਵੀ ਜਿਹੜੇ ਕਲਰ ਆਪਣੇ ਕੋਲ ਅਵੇਲੇਬਲ ਆ। ਜੇ ਕਿਸੇ ਵੀ ਭੈਣ ਨੇ ਇਹਨਾਂ ਉੱਤੇ ਕੋਈ ਵੀ ਡਿਜ਼ਾਈਨ, ਇੱਕ ਤਾਂ ਹੈਗਾ ਕਿ ਜਿਹੜਾ ਮੈਂ ਆਪ ਤੁਹਾਨੂੰ ਦਿਖਾ ਰਹੀ ਹਾਂ ਡਿਜ਼ਾਈਨ, ਤੁਹਾਡੇ ਕੋਲ ਆਪਣਾ ਕੋਈ ਡਿਜ਼ਾਈਨ ਹੈਗਾ ਜਿਹੜਾ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਤੁਸੀਂ ਉਹ ਵੀ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ। ਤੇ ਸਾਰੇ ਕਲਰ ਮੈਂ ਤੁਹਾਨੂੰ ਸ਼ੋਅ ਕਰ ਦੂੰਗੀ, ਕਿਉਂਕਿ ਬਹੁਤ ਭੈਣਾਂ ਦੇ ਇਹ ਮੈਸੇਜ ਹੁੰਦੇ ਆ ਕਿ ਸਾਨੂੰ ਕਲਰ ਸ਼ੋਅ ਕਰ ਦਿਓ, ਸਾਨੂੰ ਕਲਰ ਦਿਖਾਓ। ਇੰਨਾ ਟਾਈਮ ਹੀ ਨਹੀਂ ਹੈਗਾ ਜੀ ਕਿ ਇੱਕ ਇੱਕ ਜਾਣੇ ਨੂੰ ਪਿਕਸ ਸੈਂਡ ਕਰੀਏ। ਇਹ ਤਾਂ ਕਿਸੇ ਕੋਲ ਵੀ ਨਹੀਂ, ਕੋਈ ਵੀ ਇਹ ਕੰਮ ਕਰ ਰਿਹਾ, ਕਿਸੇ ਕੋਲ ਟਾਈਮ ਰਹਿੰਦਾ ਹੀ ਨਹੀਂਗਾ। ਬਾਕੀ ਤਾਂ ਇਹ ਆ ਵੀ ਮੈਂ ਤਾਂ ਇਕੱਲੀ ਆ, ਸਾਰਾ ਕੰਮ ਆਪ ਹੀ ਮੈਨੇਜ ਕਰ ਰਹੀ ਆ ਸਾਰਾ ਕੁਝ ਹੀ। ਸੋ ਇੰਨਾ ਟਾਈਮ ਨਹੀਂ ਹੁੰਦਾ, ਇਸ ਲਈ ਕੋਸ਼ਿਸ਼ ਕਰੀਦੀ ਹੈ ਕਿ ਹਰ ਚੀਜ਼ ਇੱਕ ਵੀਡੀਓ ਦੇ ਵਿੱਚ ਲਿਆ ਕੇ ਕਵਰ ਕਰ ਦਈਏ ਤਾਂ ਕਿ ਹਰ ਭੈਣ ਤੱਕ ਪਹੁੰਚ ਸਕੇ ਤੇ ਤੁਸੀਂ ਸਾਰੀ ਸਿਲੈਕਟ ਜਿੰਨੀ ਵੀ ਆਪਣੀ ਸਾਰੀ ਕਲੈਕਸ਼ਨ ਆ ਸਾਰੀ ਨੂੰ ਤੁਸੀਂ ਦੇਖ ਸਕੋ। ਲੋ ਜੀ, ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਤੁਸੀਂ ਪਤਾ ਨਹੀਂ ਸਬਸਕ੍ਰਾਈਬ ਦਾ ਬਟਨ ਦੱਬਣਾ ਭੁੱਲ ਜਾਂਦੇ ਹੋ, ਤਾਂ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਕਿ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੇ ਪਲੀਜ਼ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਕਰ ਦਿਆ ਕਰੋ। ਲਓ ਜੀ, ਮੈਂ ਤੁਹਾਨੂੰ ਦਿਖਾਣੀ ਅੱਜ ਦਾ ਸੂਟ। ਬੇਸ ਸਾਰਾ ਰਹੂਗਾ ਗੀਜ਼ਾ ਕਾਟਨ। ਜਿੰਨੀ ਵੀ ਆਪਾਂ ਅੱਜ ਦੀ ਮੈਂ ਤੁਹਾਨੂੰ ਸਾਰੀ ਵੀਡੀਓ ਦਿਖਾਉਂਗੀ, ਸਾਰਾ ਬੇਸ ਗੀਜ਼ਾ ਕਾਟਨ ਆ, ਬਿਨਾਂ ਲਾਈਨਿੰਗ ਤੋਂ ਤਿਆਰ ਹੋਣਗੇ। ਜਿਹੜੀਆਂ ਭੈਣਾਂ ਸਕਿਪ ਕਰਨਾ ਚਾਹੁੰਦੀਆਂ ਨੇ, ਉਹ ਯਾਨੀ ਕਿ ਲਾਈਨਿੰਗ ਨਹੀਂ ਲਗਾਉਣਾ ਚਾਹੁੰਦੀਆਂ ਤਾਂ ਨਾ ਵੀ ਲਗਾਓ। ਜਿਹੜੀਆਂ ਭੈਣਾਂ ਤਾਂ ਲਾਈਨਿੰਗ ਵਾਲਾ ਹੀ ਵੀਅਰ ਕਰਦੀਆਂ ਨੇ, ਜਿਵੇਂ ਕਿ ਮੈਂ ਖੁਦ ਲਾਈਨਿੰਗ ਵਾਲਾ ਹੀ ਵੀਅਰ ਕਰਦੀ ਆ, ਜਿਹੜਾ ਯਾਨੀ ਕਿ ਜੇ ਤੁਸੀਂ ਰਿਕੁਆਇਰ ਹੋ ਤਾਂ ਤੁਸੀਂ ਲਗਵਾ ਵੀ ਸਕਦੇ ਹੋ, ਯਾਨੀ ਕਿ ਬਿਨਾਂ ਲਾਈਨਿੰਗ ਤੋਂ ਵੀ, ਕਿਉਂਕਿ ਗੀਜ਼ਾ ਕਾਟਨ ਦਾ ਬਹੁਤ ਹੀ ਵਧੀਆ ਸਟੱਫ ਆ। ਕੋਈ ਇਹਦੀ ਉਹ ਨਹੀਂ ਹੈਗੀ ਕੰਪਲੇਨ, ਕੋਈ ਕਲਰਾਂ ਦੀ ਕੁਛ ਨਹੀਂ, ਬ੍ਰਾਂਡ ਦਾ ਸਾਰਾ ਸਟੱਫ ਲੱਗਿਆ ਹੋਊਗਾ। ਇਹ ਹੈਗਾ ਗ੍ਰੀਨ ਕਲਰ ਦੇ ਉੱਪਰ ਰੈਡੀ ਕਰਵਾਇਆ ਸੂਟ, ਪਿਸਤਾ ਜਾਂ ਗ੍ਰੀਨ ਕਲਰ ਆ, ਲਾਈਟ ਜਿਹਾ ਕਲਰ, ਉਹਦੇ ਉੱਪਰ ਤੁਸੀਂ ਕੰਮ ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਹਣਾ ਸਾਰਾ ਥ੍ਰੈਡ ਵਰਕ ਦਾ ਸੂਟ ਆ ਜਿਹੜਾ ਇਹ ਰੈਡੀ ਹੋ ਕੇ ਆਇਆ।
ਇਹਦੇ ਵਿੱਚ ਤੁਹਾਨੂੰ ਪ੍ਰਿੰਟਿੰਗ ਦਿਖ ਰਹੀ ਹੋਣੀ ਆ, ਥੋੜੀ ਜਿਹੀ ਚੈੱਕ ਵਾਂਗੂ ਸੈਲਫ ਪ੍ਰਿੰਟਿੰਗ ਹੋਈ ਹੋਈ ਆ ਤੇ ਬਹੁਤ ਸੋਹਣਾ ਬੇਸ ਆ, ਯਾਨੀ ਕਿ ਇਹ ਸਟੱਫ ਬਹੁਤ ਹੀ ਵਧੀਆ ਵਾ ਲੱਗਿਆ ਹੋਇਆ ਸਾਰਾ ਇਹਨੂੰ ਤੇ ਨਾਲ ਸਾਰਾ ਥ੍ਰੈਡ ਵਰਕ ਦਾ ਕੰਮ ਤੁਸੀਂ ਚੈੱਕ ਕਰ ਸਕਦੇ ਹੋ। ਇੱਕ ਇੱਕ ਧਾਗੇ ਨੂੰ ਪੂਰਾ ਐਨ ਚੰਗੀ ਤਰ੍ਹਾਂ ਪਰੋਇਆ ਪਿਆ ਜੀ। ਬਹੁਤ ਹੀ ਵਧੀਆ ਸਾਰਾ ਤੁਹਾਨੂੰ ਫਿਨਿਸ਼ਿੰਗ ਵਾਲਾ ਸਾਰਾ ਕੰਮ ਮਿਲੂਗਾ। ਤੇ ਕਲਰ ਚੈੱਕ ਕਰੋ, ਕਿੰਨੇ ਕਲਰ ਇਹਦੇ ਵਿੱਚ ਇਨਕਲੂਡ ਹੋਏ ਹੋਏ ਨੇ, ਕਿਉਂਕਿ ਲਾਈਟ ਜਿਹਾ ਕਲਰ ਆ ਸੂਟ ਦਾ ਤੇ ਉਹਦੇ ਉੱਪਰ ਸਾਰੇ ਰੰਗ ਬਰੰਗੇ ਕਲਰ ਉੱਠ ਕੇ ਆ ਰਹੇ ਨੇ। ਬਹੁਤ ਸੋਹਣੀ ਡਿਜ਼ਾਈਨਿੰਗ ਹੋ ਕੇ ਸੂਟ ਜਾਣੀ ਕਿ ਵਰਕ ਹੋ ਕੇ ਆਇਆ ਤੇ ਇਹਦਾ ਸੇਮ ਹੀ ਤੁਹਾਨੂੰ ਬਾਹਾਂ ਦੇ ਉੱਪਰ ਮਿਲੂਗਾ ਇਸ ਤਰ੍ਹਾਂ ਫਲਾਵਰ ਤੇ ਨਾਲ ਇਸ ਤਰ੍ਹਾਂ ਕੱਟ ਵਰਕ ਹੋਈ ਫਲਾਵਰ ਮਿਲੂਗਾ ਜੀ ਬਾਹਾਂ ਦੇ ਉੱਪਰ, ਦੋਨਾਂ ਦੇ ਉੱਪਰ। ਆ ਲਓ। ਤੇ ਪ੍ਰੋਪਰ 5 ਮੀਟਰ ਦੀ ਕੱਟ ਹੋਊਗੀ। ਜਿਹੜਾ ਮਰਜ਼ੀ ਸੂਟ ਤੁਸੀਂ ਚੱਕ ਸਕਦੇ ਹੋ, ਬਹੁਤ ਹੀ ਵਧੀਆ। ਜਿਹੜਾ ਮਰਜ਼ੀ ਇਹਨਾਂ ਦੇ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ, ਯਾਨੀ ਕਿ ਪਲੇਨ ਫੈਬਰਿਕ ਦੇ ਵਿੱਚ ਜਿਹੜੇ ਕਲਰ ਇਹਦੇ ਵਿੱਚ ਅਵੇਲੇਬਲ ਨੇ, ਉਹ ਮੈਂ ਤੁਹਾਨੂੰ ਸ਼ੋਅ ਕਰਨ ਲੱਗੀ ਹਾਂ। ਤੇ ਜਿਹੜੀਆਂ ਵੀ ਭੈਣਾਂ ਥ੍ਰੈਡ ਵਰਕ ਦਾ ਕਿਸੇ ਵੀ ਤਰ੍ਹਾਂ ਦਾ ਸੂਟ, ਤੁਸੀਂ ਹੁਣ ਕਾਟਨ ਆ, ਗਰਮੀਆਂ ਦੀ ਕਲੈਕਸ਼ਨ ਭਾਲਦੇ ਹੋ ਤੇ ਡੇਲੀ ਇਹੀ ਰਿਕੁਆਇਰ ਹੁੰਦੀ ਆ ਪਿਕਸ ਦੀ, ਪਿਕਸ ਨਹੀਂ, ਮੈਂ ਅੱਜ ਸਾਰੀ ਤੁਹਾਨੂੰ ਕਲਰ ਇਹਦੇ ਵਿੱਚ ਸ਼ੋਅ ਕਰਨ ਲੱਗੀ ਆ। ਤੇ ਬੇਸ ਸਾਰਾ ਇਹ ਹੈਗਾ ਜੀ ਗੀਜ਼ਾ ਕਾਟਨ, ਗੀਜ਼ਾ ਕਾਟਨ ਦਾ ਬੇਸ ਆ, ਬਹੁਤ ਹੀ ਵਧੀਆ ਸੌਫਟ ਵਾਲਾ, ਸੈਲਫ ਪ੍ਰਿੰਟਿੰਗ ਆ। ਕਿਸੇ ਉੱਤੇ ਨਿੱਕੀ ਨਿੱਕੀ ਇਸ ਤਰ੍ਹਾਂ ਲਾਈਨਿੰਗ ਜਿਹੀ ਆਊਗੀ, ਜਿਹੜੀ ਕਿ ਦਿਖਦੀ ਨਹੀਂ ਹੈਗੀ, ਬਹੁਤ ਹੀ ਸ਼ਾਇਦ ਨੇੜਿਓਂ ਜੇ ਦਿਖੇ ਤੁਹਾਨੂੰ। ਤੇ ਬਹੁਤ ਵਧੀਆ ਸਾਰਾ ਸਟੱਫ ਆ। ਇਹਨਾਂ ਦੇ ਵਿੱਚ ਕਲਰ ਚੈੱਕ ਕਰ ਲਓ, ਸਾਰੇ ਕਲਰ ਮਿਲਣਗੇ। ਜਿਵੇਂ ਫਰੋਜ਼ੀ ਜਿਹਾ ਸ਼ੇਡ ਆ ਇਹ, ਬਲੂ ਫਰੋਜ਼ੀ ਜਿਹਾ, ਪਰਪਲ ਲਵੈਂਡਰ ਜਿਹਾ ਸ਼ੇਡ ਮਿਲੂਗਾ। ਆ ਲਓ, ਇਹ ਸੇਮ ਆ ਵਾਲੇ ਸਟੱਫ ਦੇ ਵਿੱਚ ਆ ਗਿਆ ਜਿਹਤੇ ਵਰਕ ਹੋ ਕੇ ਆਇਆ, ਚੈੱਕ ਵਾਲੀ ਇਹਦੇ ਵਿੱਚ ਸੈਲਫ ਪ੍ਰਿੰਟਿੰਗ ਹੋਈ ਹੋਈ ਆ। ਆ ਲਓ ਜੀ, ਫਰੋਜ਼ੀ ਜਿਹਾ ਸ਼ੇਡ, ਇਹ ਅਲੱਗ ਜਿਹਾ ਫਰੋਜ਼ੀ ਸ਼ੇਡ ਆ, ਸਕਾਈ ਬਲੂ ਜਿਹਾ ਸ਼ੇਡ। ਕਲਰਾਂ ਦੀ ਫੁੱਲ ਔਨ ਗਾਰੰਟੀ ਆ, ਕਲਰਾਂ ਨੂੰ ਕੁਝ ਨਹੀਂ ਹੁੰਦਾ, ਕੱਪੜੇ ਨੂੰ ਕੁਝ ਨਹੀਂ ਹੁੰਦਾ, ਪੂਰਾ ਵਧੀਆ ਬੈਸਟ ਬ੍ਰਾਂਡ ਦਾ ਕੱਪੜਾ ਲੱਗਿਆ ਹੋਇਆ, ਇਸ ਲਈ ਬੇਫਿਕਰ ਹੋ ਕੇ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਰੈਡੀ ਕਰਵਾਉਣਾ ਕਰਵਾ ਸਕਦੇ ਹੋ। ਆ ਲਓ ਜੀ, ਅਗਲਾ ਕਲਰ ਚੈੱਕ ਕਰੋ। ਲਓ ਜੀ, ਪਿੰਕ ਗਾਜਰੀ ਜਿਹਾ ਸ਼ੇਡ ਆ ਗਿਆ। ਇਹ ਤੋਂ ਥੋੜਾ ਜਿਹਾ ਲਾਈਟ ਜਿਹੀ ਟੋਨ ਤੇ ਆ ਗਿਆ, ਪਿੰਕ ਜਿਹੇ ਸ਼ੇਡ ਤੇ। ਇਹ ਜਿਵੇਂ ਗਾਜਰੀ ਸ਼ੇਡ ਸੀ। ਆ ਲਓ ਜੀ, ਪਿਸਤਾ ਗ੍ਰੀਨ ਕਲਰ ਆ ਗਿਆ।
ਪਿੰਕ ਸ਼ੇਡ ਆ ਗਿਆ ਜੀ। ਜਿਹੜੇ ਮਰਜ਼ੀ ਕਲਰ ਦੇ ਉੱਪਰ ਆਪਣਾ ਸੂਟ ਰੈਡੀ ਕਰਵਾਓ, ਬਹੁਤ ਸੋਹਣੇ ਕਲਰਾਂ ਦੇ ਉੱਪਰ। ਤੇ ਪ੍ਰਾਈਸ ਜਿਹੜਾ ਹੁਣ ਕਈ ਭੈਣਾਂ ਨੇ ਕਾਲ ਕਰਨੀਆਂ ਨੇ ਕਿ ਜਿਹੜਾ ਸੂਟ ਤੁਸੀਂ ਦਿਖਾਇਆ ਉਹ ਕਿੰਨੇ ਚ ਰੈਡੀ ਕੀਤਾ, ਉਹ ਵਾਲਾ ਸੂਟ ਵਿਦਆਊਟ ਦੁਪੱਟਾ ਜਿਹੜਾ ਸਕਰੀਨ ਤੇ ਤੁਹਾਨੂੰ ਪ੍ਰਾਈਸ ਮੈਂਸ਼ਨ ਹੋਊਗਾ ਜੀ। ਪਲੇਨ ਸਟੱਫ ਦਾ ਮੈਨੂੰ ਨਾ ਪੁੱਛਿਓ ਰੇਟ, ਪਲੇਨ ਸਟੱਫ ਨਹੀਂ ਮਿਲਣਾ ਹੈਗਾ ਜੀ। ਤੁਸੀਂ ਜੇ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਰੈਡੀ ਕਰਵਾ ਸਕਦੇ ਹੋ, ਤੇ ਪਲੇਨ ਸਟੱਫ ਨਹੀਂ ਹੈਗਾ। ਤੇ ਹੁਣ ਕਈ ਭੈਣਾਂ ਨੇ ਕਾਲਸ ਕਰਕੇ ਇਹ ਪੁੱਛਣਾ ਵਾ ਵੀ ਜਿਹੜਾ ਸੂਟ ਤੁਸੀਂ ਰੈਡੀ ਕਰਵਾਇਆ ਵਾ ਉਹ ਤੁਸੀਂ ਕਿੰਨੇ ਦੇ ਵਿੱਚ ਰੈਡੀ ਕਰਵਾਇਆ ਵਾ, ਤੇ ਇਸ ਲਈ ਉਹਦਾ ਰੇਟ ਜਿਹੜਾ ਸਕਰੀਨ ਤੇ ਮੈਂਸ਼ਨ ਹੋਊਗਾ 2250, ਉਹ ਵਿਦਆਊਟ ਦੁਪੱਟਾ ਹੋਊਗਾ। ਵਿਦਆਊਟ ਦੁਪੱਟਾ ਤੁਹਾਨੂੰ ਯਾਨੀ ਕਿ ਪੂਰਾ ਵਰਕ ਹੋ ਕੇ ਉਹ ਮਿਲੂਗਾ। ਬਾਕੀ ਡਿਜ਼ਾਈਨ ਦੇ ਅਕੋਰਡਿੰਗ ਅਪ ਡਾਊਨ ਹੋ ਸਕਦਾ, ਯਾਨੀ ਕਿ ਜੇ ਤੁਸੀਂ ਸੇਮ ਡਿਜ਼ਾਈਨ ਦੇ ਉੱਪਰ ਰੈਡੀ ਕਰਵਾ ਰਹੇ ਹੋ ਤਾਂ ਸੇਮ ਡਿਜ਼ਾਈਨ ਇਹਨਾਂ ਵਿੱਚੋਂ ਕਿਸੇ ਵੀ ਕਲਰ ਤੇ 2250 ਦੇ ਵਿੱਚ ਰੈਡੀ ਹੋ ਕੇ ਤੁਹਾਡੇ ਘਰ ਤੱਕ ਪਹੁੰਚੂਗਾ ਜੀ ਉਹ ਸੂਟ। ਆ ਲਓ ਜੀ, ਪਰਪਲ ਸ਼ੇਡ, ਇਹਦੇ ਵਿੱਚ ਥੋੜੀ ਜਿਹੀ ਤਕੋਨੀ ਜਿਹੀ ਡੱਬੀ ਬਣੀ ਆ, ਯਾਨੀ ਕਿ ਸਾਰੀਆਂ ਸੈਲਫ ਪ੍ਰਿੰਟਿੰਗਾਂ ਨੇ, ਬਹੁਤ ਸੋਹਣੀਆਂ, ਬਹੁਤ ਟ੍ਰੈਂਡਿੰਗ ਦੇ ਵਿੱਚ ਇਹ ਬੇਸ ਚੱਲ ਰਹੇ ਨੇ। ਸਾਰੀਆਂ ਬੁਟੀਕਸ ਦੇ ਉੱਪਰ ਇਹੀ ਫੈਬਰਿਕ ਦੇ ਉੱਪਰ ਸਾਰੇ ਵਰਕ ਹੋ ਰਹੇ ਨੇ। ਗਰਮੀਆਂ ਵਾਲਾ ਸਾਰਾ ਚਾਰਟ ਆ। ਕਲਰਸ ਵਗੈਰਾ ਦਾ ਕੋਈ ਵੀ ਇਹਨਾਂ ਦੇ ਵਿੱਚ ਉਹ ਨਹੀਂ ਹੈਗਾ ਵੀ ਹਾਂਜੀ ਇਹਨਾਂ ਦੇ ਕਲਰ ਉਤਰ ਜਾਣਗੇ ਜਾਂ ਐਂ ਹੋ ਜਾਊਗਾ ਸਟੱਫ, ਕਿਉਂਕਿ ਕਾਟਨ ਤੋਂ ਹਰ ਡਰਦਾ ਵੀ ਥੋੜੇ ਜਿਹੇ ਧੋ ਪਾਓ ਤਾਂ ਇਹ ਖਰਾਬ ਹੋ ਜਾਂਦੀ ਆ। ਗੀਜ਼ਾ ਕਾਟਨ ਆ, ਬ੍ਰਾਂਡ ਦੀ ਆ, ਬਹੁਤ ਸੋਹਣੀ ਆ। ਇਹਨਾਂ ਉੱਤੇ ਵਰਕ ਹੋਣਗੇ, ਬਹੁਤ ਸੋਹਣੀਆਂ ਕਲੈਕਸ਼ਨਾਂ ਦੇ ਨਾਲ ਆਪਾਂ ਇਹ ਸਾਰੇ ਸੂਟ ਲੈ ਕੇ ਆਏ ਆ। ਤੇ ਸਭ ਤੋਂ ਵੱਧ ਹੈਵੀ ਡਿਮਾਂਡ ਸੀ ਇਹ ਵੀ ਪਲੇਨ ਸਟੱਫ ਲੈ ਕੇ ਆਓ ਜਾਂ ਫਿਰ ਥ੍ਰੈਡ ਵਰਕ ਦੇ ਸੂਟ ਜਿਹੜੇ ਤੁਸੀਂ ਰੈਡੀ ਕਰਦੇ ਹੋ। ਜਿਹੜੇ ਵੀ ਸੂਟ ਕਿਸੇ ਵੀ ਭੈਣ ਦਾ ਰੈਡੀ ਹੁੰਦਾ ਵਾ, ਮੈਂ ਬਹੁਤ ਹੀ ਘੱਟ ਵੀਡੀਓ ਦੇ ਵਿੱਚ ਪਾਉਂਦੀ ਆ, ਕਿਉਂਕਿ ਨਾਲ ਦੀ ਨਾਲ ਕੋਰੀਅਰ ਹੋ ਜਾਂਦੇ ਨੇ ਜੀ। ਹੈਂਡ ਵਰਕ ਦੇ ਵੀ ਉਹ ਉਹਨਾਂ ਨੂੰ ਪਤਾ ਜਿਨ੍ਹਾਂ ਤੱਕ ਪਹੁੰਚਦੇ ਨੇ ਵੀ ਉਹਨਾਂ ਨੂੰ ਕਿੱਦਾਂ ਦੀ ਸਾਡੀ ਕਲੈਕਸ਼ਨ ਲੱਗਦੀ ਆ। ਆ ਲਓ ਜੀ, ਇਹ ਬਿਲਕੁਲ ਹੀ ਪਲੇਨ ਆ। ਇਹਦੇ ਵਿੱਚ ਆਹ ਵਾਲੇ ਜਿਹੜਾ ਬਿਲਕੁਲ ਹੀ ਪਲੇਨ ਆ, ਇਹਦੇ ਵਿੱਚ ਵੀ ਤੁਸੀਂ ਕੋਈ ਵੀ ਕਲਰ ਦੀ ਚੋਇਸ, ਤੁਹਾਡੇ ਕੋਲ ਆਪਣਾ ਕੋਈ ਕਲਰ ਹੋਵੇ ਵੀ ਅਸੀਂ ਆਹ ਕਲਰ ਤੇ ਕਰਵਾਉਣਾ, ਤਾਂ ਉਹ ਕਲਰ ਵੀ ਇਹਦੇ ਵਿੱਚ ਹਰ ਅਵੇਲੇਬਲ ਹੋ ਜੂ। ਇਸ ਟਾਈਮ ਦੇ ਵਿੱਚ ਆ ਪੂਰਾ ਪਲੇਨ ਸਾਡੇ ਕੋਲ ਸਿੰਗਲ ਪੀਸ ਹੀ ਅਵੇਲੇਬਲ ਆ, ਪਰ ਇਹਦੇ ਵਿੱਚ ਘੱਟ ਤੋਂ ਘੱਟ ਵੀ 30-40 ਕਲਰ ਆਉਂਦੇ ਆ। ਇਸ ਲਈ ਇਹਦੇ ਵਿੱਚ ਕੋਈ ਵੀ ਕਲਰ ਆਪਸ਼ਨ ਹੋਵੇ ਤਾਂ ਤੁਸੀਂ ਦੱਸ ਸਕਦੇ ਹੋ, ਜੇ ਤੁਸੀਂ ਸੈਲਫ ਪ੍ਰਿੰਟਿੰਗ ਨਹੀਂ ਲੈਣੀ। ਵੈਸੇ ਇਹ ਸਭ ਤੋਂ ਬੈਸਟ ਫੈਬਰਿਕ ਆ। ਆ ਲਓ, ਲਾਈਟ ਜਿਹਾ ਲੈਮਨ ਸ਼ੇਡ ਲਾ ਲਓ ਜੀ, ਲਾਈਟ ਔਰੇਂਜ ਸ਼ੇਡ, ਇਹ ਲਾਈਟ ਜਿਹਾ ਪੀਚ ਔਰੇਂਜ ਜਿਹਾ ਸ਼ੇਡ ਆ ਇਹ ਵਾਲਾ।
ਆ ਲਓ ਜੀ, ਲਾਈਟ ਪਿੰਕ ਕਲਰ। ਲਓ ਜੀ, ਇਹ ਸੀਗੀ ਅੱਜ ਦੀ ਆਪਣੀ ਕਲੈਕਸ਼ਨ। ਸਾਰਾ ਹੀ ਫੈਬਰਿਕ ਪੂਰਾ ਫਾਈਨ ਆ, ਬਸ ਤੁਸੀਂ ਆਪਣਾ ਆਰਡਰ ਦੇਣਾ ਤੇ ਆਪਣਾ ਡਿਜ਼ਾਈਨ ਦੱਸਣਾ ਕਿਹੜਾ ਡਿਜ਼ਾਈਨ ਤੁਸੀਂ ਰੈਡੀ ਕਰਾਉਣਾ। ਰੇਟ ਮੈਂ ਦੱਸਤਾ, ਪਲੀਜ਼ ਰੇਟ ਲਈ ਕਾਲ ਨਾ ਕਰਿਓ ਵੀ ਇੱਕ ਇੱਕ ਚੀਜ਼ ਲਈ ਫਿਰ ਤੁਸੀਂ ਕਾਲ ਕਰਦੇ ਹੋ। ਰੇਟ ਮੈਂ ਤੁਹਾਨੂੰ ਦੱਸਤਾ ਵੀ ਜਿਹੜਾ ਸੂਟ ਮੈਂ ਪਹਿਲਾਂ ਦਿਖਾਇਆ ਉਹ ਕਿੰਨੇ ਵਿੱਚ ਰੈਡੀ ਹੋਇਆ ਵਿਦਆਊਟ ਦੁਪੱਟਾ, ਉਹਦਾ ਮੈਂ ਰੇਟ ਦੱਸਿਆ ਵਾ। ਜਿੱਦਾਂ ਦਾ ਦੁਪੱਟਾ ਲਗਵਾਓਗੇ ਉਹ ਉਦਾਂ ਦਾ ਇਨਕਲੂਡ ਹੋ ਜਾਊਗਾ ਜੀ। ਚਲੋ ਜੀ, ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਜਾਣ ਤੋਂ ਪਹਿਲਾਂ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਆਂ ਜੀ ਹੋਰ ਸੋਹਣੇ ਸੋਹਣੇ ਸੂਟ ਲੈ ਕੇ ਹੋਰ ਨਿਊ ਕਲੈਕਸ਼ਨ ਦੇ ਨਾਲ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।